हुई हिजरत, हुई हिजरत कहाँ माड़ी से अपनी, हुई हिजरत कहाँ माड़ी से अपनी, अभी भी गलियों में खून है अपना, अभी भी गलियों में खून है अपना। SAFAR-E-HIJRAT ਦੀ ਟੀਮ ਵੱਲੋਂ ਅੱਜ ਇੱਕ ਨਈ ਹਿਜਰਤ ਭਰੀ ਕਹਾਣੀ ਲਈ ਸਫ਼ਰ ਕੀਤਾ ਜਾ ਰਿਹਾ ਹੈ ਪਿੰਡ ਮਾੜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ।
SAFAR-E-HIJRAT ਦਾ ਜਦੋਂ ਵੀ ਕਦੇ ਖਿਆਲ ਆਉਂਦਾ ਏ ਤਾਂ ਪਤਾ ਨਹੀਂ ਕਿਉਂ ਮੇਰੇ ਜ਼ਿਹਨ ਵਿੱਚ ਮਾੜੀ ਬੁੱਚੀਆਂ ਦਾ ਨਾਂ ਆਪਣੇ ਆਪ ਆ ਜਾਂਦਾ ਏ। ਤੇ ਅੱਜ ਅਸੀਂ ਫਿਰ ਇੱਕ ਵਾਰ ਜਾ ਰਹੇ ਹਾਂ ਟਾਂਡੇ ਤੋਂ ਮਾੜੀ ਬੁੱਚੀਆਂ ਨੂੰ, ਕਿਸੇ ਹੋਰ ਹਿਜਰਤ ਭਰੀ ਕਹਾਣੀ ਦੇ ਕਿਸੇ ਮੁਕਾਮ ਤੱਕ, ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਦੇ ਹਵਾਲੇ ਨਾਲ ਇੱਥੇ ਬਹੁਤ ਸਾਰੇ ਉਹ ਮੁਕਾਮ ਅੱਜ ਵੀ ਮੌਜੂਦ ਹਨ ਜੋ ਕਿਸੇ ਨਾ ਕਿਸੇ ਹਿਜਰਤ ਭਰੀ ਕਹਾਣੀ ਨਾਲ ਆਪਣੇ ਆਪ ਜਾ ਜੁੜਦੇ ਹਨ। ਤੇ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਮਾੜੀ ਬੁੱਚੀਆਂ ਤੇ ਚਲਦੇ ਹਾਂ ਦੇਖਣ ਲਈ ਇੱਕ ਇੱਥੇ ਸਥਿਤ ਪੁਰਾਤਨ ਖੂਹ, ਜੋ ਅੱਜ ਵੀ ਉੱਨੀ ਸੌ ਸੰਤਾਲੀ ਦੇ ਵੇਲਿਆਂ ਨੂੰ ਤਰੋ-ਤਾਜ਼ਾ ਕਰਦਾ ਹੈ। ਮਾੜੀ ਬੁੱਚੀਆਂ ਪਿੰਡ ਦੇ ਪੂਰਬ ਦੱਖਣ ਸਾਈਡ, ਭਾਵ ਈਸਟ ਸਾਊਥ ਸਾਈਡ, ਜੋ ਬਿਆਸ ਦਰ- ਦਰਿਆ ਵਾਲੇ ਪਾਸੇ ਸਥਿਤ ਹੈ। ਤੇ ਇਸ ਪਿੰਡ ਤੋਂ ਨਿਵਾਣ ਵੱਲ ਉਤਰਦੇ ਹੋਏ ਅਸੀਂ ਜਾ ਰਹੇ ਹਾਂ ਉਸ ਪੁਰਾਤਨ ਖੂਹ, ਜੋ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਵੀ ਮੌਜੂਦ ਸੀ। ਇਹ ਹੈ ਸਾਹਮਣੇ ਤੁਹਾਡੀ ਸਕਰੀਨ ਤੇ ਜੋ ਨਜ਼ਰ ਆ ਰਿਹਾ ਹੈ ਪੁਰਾਤਨ ਖੂਹ, ਜੋ ਅੱਜ ਵੀ ਸਰਦਾਰ ਮੇਜਰ ਸਿੰਘ ਘੁੰਮਣ ਵੱਲੋਂ ਬੜੀ ਉਚੇਚੇ ਤਰੀਕੇ ਨਾਲ ਇਸ ਖੂਹ ਨੂੰ ਸਾਂਭਿਆ ਹੋਇਆ ਹੈ।
ਉੱਨੀ ਸੌ ਸੰਤਾਲੀ ਵੇਲੇ ਹਿਜਰਤ ਕਰਨ ਵਾਲੇ ਮੁਸਲਮਾਨ ਵੀਰਾਂ ਲਈ ਜੋ ਇਸ ਪਿੰਡ ਦੇ ਨਿਵਾਸੀ ਸਨ, ਅੱਜ ਵੀ ਉਹਨਾਂ ਦੀਆਂ ਯਾਦਾਂ ਨੂੰ ਤਰੋ ਤਾਜ਼ਾ ਕਰਨ ਦਾ ਇਹ ਕੰਮ ਕਰੇਗਾ ਇਹ ਪੁਰਾਤਨ ਖੂਹ। ਇਸ ਖੂਹ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਬਾਤ ਅਤੇ ਕਿਸ ਮੁਸਲਮਾਨ ਵੀਰ ਦਾ ਇਹ ਖੂਹ ਹੋਇਆ ਕਰਦਾ ਸੀ ਦੇ ਅਨੁਮਾਨ ਦੇ ਨਾਲ ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ ਸਰਦਾਰ ਮੇਜਰ ਸਿੰਘ ਘੁੰਮਣ ਜੀ ਨਾਲ। ਮਾੜੀ ਬੁੱਚਿਆਂ ਦੀ ਇਹ ਖੂਹ ਵਾਲਾ ਸਥਾਨ ਪਿੰਡ ਦੇ ਦੱਖਣ ਵਿੱਚ ਜੋ ਖੰਡਰਾਤ ਹਾਲਤ ਵਿੱਚ ਮਸਜਿਦ ਮੌਜੂਦ ਹੈ ਤੇ ਉੱਥੇ ਖੂਹ ਵੀ ਮੌਜੂਦ ਹੈ, ਉਸ ਸਾਈਡ ਵੱਲ ਇਹ ਖੂਹ ਸਥਿਤ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਮੇਜਰ ਸਿੰਘ।
ਮੇਜਰ ਸਿੰਘ ਜੀ। ਆਪਾਂ ਜਿਹੜੀ ਥਾਂ ਤੇ ਖੜੇ ਆ, ਇਹ ਪਿੰਡ ਕਿਹੜਾ ਜੀ?
ਇਹ ਪਿੰਡ ਮਾੜੀ ਬੁੱਚਿਆਂ ਜੀ।
ਮਾੜੀ ਬੁੱਚਿਆ ਪਿੰਡ ਹੈ ਜੀ। ਤੇ ਅਸੀਂ ਅ, ਕੁਦਰਤੀ ਇੱਥੇ ਆਏ ਹਾਂ, ਦੇਖ ਰਹੇ ਹਾਂ ਕਿ ਪੁਰਾਤਨ ਖੂਹ ਹੈ।
ਹਾਂਜੀ, ਇਹ ਬਹੁਤ ਪੁਰਾਣਾ ਹੈ, ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਪੁਰਾਣਾ।
ਤੇ ਆਪਾਂ ਆਪਾਂ ਜੇ ਥੋੜੇ ਕੋਲ ਚੱਲ ਜੀ ਜਰਾ ਉੱਧਰ, ਜੇ ਤੁਸੀਂ ਤੁਹਾਡੇ ਕੋਲ ਟਾਈਮ ਹੈ, ਆਓ ਮੇਰੇ ਕੋਲ।
ਹਾਂ, ਜਾ ਸਕ ਜਾ ਸਕ
ਇਹ ਹੈ ਜੀ ਪੁਰਾਤਨ ਖੂਹ। ਤੇ ਇੱਧਰ ਆ ਜੀ ਵਧੀਆ,
ਉਹ ਵੀ ਵਿੱਚ ਲੈ ਲਓ।
ਹਾਂਜੀ, ਸਭ ਤੋਂ ਵਿੱਚ ਆ ਜਾਣਾ ਜੀ। ਇਹ ਜਿਹੜਾ ਖੂਹ ਹੈ, ਅ, ਤੁਸੀਂ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਜੰਮਪਲ ਹੋ, ਤੇ ਆਪਣੇ ਬਜ਼ੁਰਗ ਜਿਹੜੇ ਉਹ ਕਿੱਥੋਂ ਉੱਠ ਕੇ ਆਏ ਕਿ ਜਾਂ ਇੱਥੇ ਦੇ ਜੱਦੀ ਵਸਨੀਕ ਸੀ?
ਹਾਂਜੀ, ਅਸੀਂ ਤੇ ਉੱਨੀ ਸੌ ਇਕਾਹਠ ਦਾ ਜਨਮ ਮੇਰੇ। ਇਹ ਨਾ ਸਾਡੇ ਬਜ਼ੁਰਗ ਆਏ ਆ ਜ਼ਿਲ੍ਹਾ ਸਿਆਲਕੋਟ ਤੋਂ, ਪਿੰਡ ਸੀਗਾ ਇਹਨਾਂ ਦਾ Mangu Behram.
Mangu Behram ਪਿੰਡ ਸੀ ਉਹਨਾਂ ਦਾ ਨਾ।
Mangu Behram ਪਿੰਡ।
ਤੇ ਇਹ ਕੀ ਨਾਮ ਕੀ ਫਾਦਰ ਸਾਹਿਬ ਦਾ?
ਨਾਮ ਸਾਡੇ ਫਾਦਰ ਦਾ ਹਜ਼ਾਰਾ ਸਿੰਘ ਸਨ ਆਫ ਬਹਾਦਰ ਸਿੰਘ,
ਹਜ਼ਾਰਾ ਸਿੰਘ, ਅਹ, ਸਨ ਬਹਾਦਰ ਸਿੰਘ ਘੁੰਮਣ।
ਸਨ ਆਫ ਬਹਾਦਰ ਸਿੰਘ ਘੁੰਮਣ। ਹਾਂਜੀ
ਠੀਕ ਹੈ ਜੀ। ਤੇ ਇਹ ਵਾਲੇ ਖੂਹ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਇਹ ਖੂਹ ਤੁਹਾਨੂੰ ਅਲਾਟ ਹੋਇਆ ਨਾ
ਹਾਂਜੀ, ਇਹ ਖੂਹ ਨਾ ਸਾਨੂੰ ਅਲਾਟ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਵਿੱਚ, ਕਿਉਂ ਅਸੀਂ ਆਪਣੀਆਂ ਜ਼ਮੀਨਾਂ ਉੱਧਰ ਛੱਡ ਆਏ ਪਾਕਿਸਤਾਨ ਦੇ ਵਿੱਚ, ਤੇ ਸਾਨੂੰ ਬਹੁਤ ਘੱਟ ਜ਼ਮੀਨਾਂ ਵੈਸੇ ਆਈਆਂ ਸਾਡੀਆਂ, ਤੇ ਬਹੁਤ ਵਧੀਆ ਜ਼ਮੀਨਾਂ ਸੀ ਉੱਥੇ, ਨਹਿਰਾਂ ਵਾਲੀਆਂ ਜ਼ਮੀਨਾਂ ਸਾਡੀਆਂ ਮੰਗੂ ਬਹਿਰਾਮ ਪਿੰਡ ਦੀਆਂ।
ਸਰਦਾਰ ਤੋਂ ਬਾਅਦ ਹੂੰ ਹੂੰ ਹੂੰ
ਅੱਜ ਕੱਲ੍ਹ ਕਹਿੰਦੇ ਆ ਵੀ ਉੱਥੇ ਮੰਗੂ ਬਹਿਰਾਮ ਤੇ ਸਾਡੀਆਂ ਜ਼ਮੀਨਾਂ ਦੇ ਵਿੱਚ ਏਅਰਪੋਰਟ ਬਣਿਆ, ਪਰ ਸਾਨੂੰ ਵੇਖ ਲਓ ਵੀ ਆਹ ਮਾੜੀਆਂ ਮੋਟੀਆਂ ਰੋਟੀ ਦੇ ਗੁਜ਼ਾਰੇ ਵਾਸਤੇ ਇੱਥੇ ਜ਼ਮੀਨਾਂ ਮਿਲੀਆਂ ਮਾੜੀਆਂ ਮੋਟੀਆਂ।
ਏਅਰਪੋਰਟ ਬਣਿਆ, ਲਗਭਗ ਢਾਈ ਵਾਲੀਆਂ ਜ਼ਮੀਨਾਂ ਮਿਲ ਗਈਆਂ ਤੁਹਾਨੂੰ ਸਾਰੀਆਂ।
ਹਾਂਜੀ,
ਤੇ ਇਹ ਜੇ ਅ, ਤੁਹਾਨੂੰ ਖੂਹ ਤੁਹਾਨੂੰ ਅਲਾਟ ਹੋਇਆ, ਤੁਹਾਨੂੰ ਕੁਝ ਆਈਡੀਆ ਹੈ ਵੀ ਕਿ ਖੂਹ ਪਹਿਲਾਂ ਕਿਸ ਮੁਸਲਮਾਨ ਦਾ ਹੋਏਗਾ?
ਇਹ ਮੈਨੂੰ ਇੰਝ ਲੱਗਦਾ ਜੀ ਸਾਡੇ ਲਾਗੇ ਨਾ ਬਿਲਕੁਲ ਹੀ ਹੈ ਪੈਲੀ ਦੇ ਵਿੱਚ ਡਾਕਟਰ ਸੁਲਤਾਨ ਅਹਿਮਦ ਰਹਿੰਦੇ ਰਹੇ ਆ।
ਹੂੰ ਠੀਕ
ਮੁਸਲਮਾਨ ਜਿਹੜੇ ਨੇ, ਉਹਨਾਂ ਦੇ ਬੇਟੇ, ਉਹਨਾਂ ਦੇ ਪੋਤੇ ਵੀ ਇੱਥੇ ਮਤਲਬ ਸਾਡੇ ਕੋਲ ਆਏ ਆ।
ਤੇ ਠੀਕ ਹੈ ਜੀ,
ਉਹ ਸਾਰੇ ਦੱਸਦੇ ਵੀ ਇੱਥੋਂ ਇੰਨਾ ਕੁ ਦਰਿਆ ਵਾ, ਇੰਨੀ ਕੁ ਦੂਰ, ਯਾਨੀ ਕਿ ਤਿੰਨ ਚਾਰ ਕਿੱਲੇ ਦੂਰ ਦਰਿਆ ਵਾ।
ਬਿਲਕੁਲ ਸਾਹਮਣੇ ਦਰਿਆ ਜੀ, ਬਿਆਸ ਦਰਿਆ।
ਉਦੋਂ ਦਰਿਆ ਵੀ ਇੱਥੇ ਵਗਦਾ ਵੁਗਦਾ ਰਿਹਾ ਕਿਤੇ ਆ ਕੇ।
ਠੀਕ ਹੈ, ਠੀਕ ਹੈ,
ਪਹਿਲਾਂ ਤੇ ਦਰਿਆ ਕਹਿੰਦੇ ਯੂਰੇ ਯਾਰੇ ਵੱਲ ਵਗਦਾ ਸੀ, ਦੂਰ ਸੀਗਾ ਇੱਥੋਂ, ਤੇ ਇਹ ਸੰਨ ਸੰਤਾਲੀ ਤੋਂ ਪਹਿਲਾਂ ਹੀ ਇੱਧਰ ਕਿਤੇ ਆ ਗਿਆ ਦਰਿਆ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਅਦ ਦੇ ਵਿੱਚ ਜਦੋਂ ਸਾਡੇ ਲੋਕ ਆਏ ਆ, ਅਸੀਂ ਤੇ ਫਿਰ ਇੱਥੇ ਹੀ ਦਰਿਆ ਨੂੰ ਦੇਖਦੇ ਰਹੇ ਹਾਂ। ਅਸੀਂ ਤੇ ਜੰਮੇ ਪਲੇ ਵੀ ਇੱਥੇ ਇੱਥੇ ਦਰਿਆ ਵਗਦਾ ਰਿਹਾ।
ਠੀਕ ਹੈ। ਕਿਉਂਕਿ ਸਾਡਾ ਜਨਮ ਜਿਹੜਾ ਉਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦਾ ਸੀ ਨਾ।
ਹਾਂਜੀ, ਮੇਰਾ ਤੇ ਉੱਨੀ ਸੌ ਇਕਾਹਠ ਦਾ ਜਨਮ ਆ ਜੀ।
ਠੀਕ ਹੈ ਜੀ। ਤੇ ਫਿਰ ਕੁਦਰਤੀ ਗੱਲ ਹੈ, ਸਾਨੂੰ ਉਹ ਗੱਲਾਂ ਨਹੀਂ ਕਈ ਪਤਾ ਜਿਹੜੀਆਂ ਬਜ਼ੁਰਗ ਦੱਸਦੇ ਸਾਨੂੰ।
ਜੀ ਹਾਂ, ਹਾਂਜੀ ਹਾਂਜੀ
ਤੇ ਇਹ ਖੂਹ ਫਿਰ ਤੁਸੀਂ ਆਪਣੇ ਹੱਥੀਂ ਵਾਹੁੰਦੇ ਵੀ ਰਹੇ ਹੋ?
ਹਾਂਜੀ ਮੈਂ ਵਾਹਿਆ, ਮੈਂ ਛੋਟਾ ਜਿਹਾ ਸੀਗਾ ਜਦੋਂ ਮੈਂ ਵਾਹੁੰਦਾ ਰਿਹਾ, ਮੈਂ ਛੇਵੀਂ ਸੱਤਵੀਂ ਤੱਕ ਵੀ ਇਹ ਖੂਹ ਨੂੰ ਵਾਹਿਆ ਵਾ।
ਠੀਕ ਹੈ ਜੀ।
ਇੱਕ ਵਾਰੀ ਮੇਰਾ ਖੂਹ ਦੇ ਵਿੱਚ ਖੱਬਾ ਹੱਥ ਵੀ ਆ ਗਿਆ ਸੀਗਾ।
ਅੱਛਾ, ਠੀਕ ਹੈ ਜੀ,
ਹਾਂਜੀ, ਤੇ ਫਿਰ ਉਹ ਉਦੋਂ ਮੇਰੇ ਮਾਮਾ ਜੀ ਚੰਡੀਗੜ੍ਹ ਤੋਂ ਆਏ ਸੀਗੇ, ਤੇ ਉਹ ਉਹਨਾਂ ਦੀ ਵੀ ਇੱਕ ਗੱਲ ਮਤਲਬ ਵੀ ਨਾਲ ਹੀ ਜੁੜ ਗਈ ਫਿਰ, ਤੇ ਉਹਨਾਂ ਨੇ ਮੈਨੂੰ ਚੁੱਕਿਆ, ਫਿਰ ਚੁੱਕ ਕੇ ਤੇ ਮੇਰੇ ਹੱਥ ਉੱਤੇ ਪੱਟੀ ਪੁੱਟੀ ਤੇ ਡਾਕਟਰ ਨੂੰ ਸੱਦ ਕੇ ਕਰਵਾਈ ਸੀ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ। ਇਹ ਹੁਣ ਖੂਹ ਬੰਦ ਹੀ ਮੇਰੇ ਖਿਆਲ ਪਿਆ ਹੋਇਆ ਨਾ,
ਹਾਂ, ਇਹ ਅੱਜ ਦੀ ਘੜੀ ਬੰਦ ਹੈ, ਇਹਦੇ ਵਿੱਚ ਪਹਿਲਾਂ ਹੀ ਬੋਰ ਸੀਗਾ ਤੇ ਹੁਣ ਇਹ ਨਹੀਂਗਾ।
ਪਾਣੀ ਹੈ ਇਹਦੇ ਚ ਹੁਣ ਨਹੀਂ?
ਨਹੀਂ, ਪਾਣੀ ਨਹੀਂ ਹੈਗਾ, ਇਹ ਪੂਰ ਦਿੱਤਾ ਉਹ, ਇਹ ਟਿੰਡਾਂ ਨਾਲ ਚੱਲਦਾ ਰਿਹਾ ਖੂਹ।
ਚਲੋ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਚੰਗਾ, ਮਿਹਰਬਾਨੀ ਬਹੁਤ ਬਹੁਤ ਤੁਹਾਡੀ।
ਅਸੀਂ ਮਰ ਜਾ
ਹੋ ਗਿਆ ਹੁਣ।
ਠੀਕ ਹੈ,
ਠੀਕ ਹੈ।
ਡੂੰਘਾਈ ਤੇ ਆਇਆ ਜੀ ਨਾ,
ਹਾਂ, ਨਹੀਂ ਜ਼ਿਆਦਾ ਡੂੰਘਾਈ ਨਹੀਂ ਜੀ, ਥੋੜ੍ਹੀ ਜਿਹੀ ਬਸ ਉਹ ਸਾਹਮਣੇ ਨਿਕਲ ਰਹੀ ਹੈ।
ਫਿਰ ਵੀ ਤੁਸੀਂ ਸਾਂਭ ਕੇ ਰੱਖਿਆ ਜੀ ਇਹ।
ਹਾਂਜੀ, ਇਹ ਇਹਦੀ ਸਫਾਈ ਕਰ ਦੇਣੀ ਹੈ, ਫਿਰ ਤੁਹਾਨੂੰ ਮੌਕਾ ਮਿਲਿਆ ਤੇ ਫਿਰ ਆਉਂਗੇ ਤੇ ਫਿਰ ਵਧੀਆ ਦਿਖਾਵਾਂਗੇ ਤੁਹਾਨੂੰ।
ਹਾਂ, ਸਭ ਤੋਂ ਬਹੁਤ ਵਧੀਆ ਜੀ, ਤੁਸੀਂ ਇਸ ਖੂਹ ਨੂੰ ਸਾਂਭ ਕੇ ਰੱਖਿਆ ਤੇ ਪਰਮਾਤਮਾ ਕਰੇ ਜਿਹੜੀ ਤੁਹਾਡੀ ਪੁਰਾਣੀਆਂ ਯਾਦਾਂ ਨੇ, ਪੁਰਾਣੀਆਂ ਯਾਦਾਂ ਸਾਂਭ ਕੇ ਰੱਖਿਆ ਤੁਸੀਂ ਜੀ।
ਹਾਂਜੀ, ਇਹ ਪੁਰਾਣੀਆਂ ਯਾਦਾਂ ਹੀ ਸਾਂਭੀਆਂ ਜੀ ਸਿਰਫ। ਹਾਂਜੀ ਹਾਂਜੀ,
ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਜੀ, ਸ਼ੁਕਰੀਆ।
ਮਿਹਰਬਾਨੀ ਤੁਹਾਡੀ।
ਦੱਖਣ ਪੂਰਬ ਸਾਈਡ ਵਾਲੇ ਪਾਸੇ ਹੀ ਸਥਿਤ ਉਹ ਖੰਡਰ ਹੋ ਗਈ ਮਸਜਿਦ, ਜੋ ਅੱਜ ਵੀ ਬਹੁਤ ਕੁਝ ਬਿਆਨ ਕਰ ਰਹੀ ਹੈ, ਉਸ ਦਾ ਦ੍ਰਿਸ਼ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਤੇ ਉਸ ਦੇ ਬਿਲਕੁਲ ਸਾਹਮਣੇ ਸਥਿਤ ਉਹ ਪੁਰਾਤਨ ਖੂਹ। ਮਿਲਦੇ ਹਾਂ ਕਿਸੇ ਹੋਰ ਹਿਜਰਤ ਭਰੀ ਕਹਾਣੀ ਜਾਂ ਸਫ਼ਰ ਦੇ ਨਾਲ। ਤਦ ਤੱਕ ਖੁਦਾ ਹਾਫਿਜ਼, ਖੁਦਾ ਹਾਫਿਜ਼।